ਜਿਹੜਾ ਬੇਅੰਤ ਸਿੰਘ ਦੇ ਪਰਿਵਾਰ ਤੋਂ ਕਿਸੇ ਤਰ੍ਹਾਂ ਦੀ ਆਸ ਰੱਖੀ ਨਹੀਂ ਜਾ ਸਕਦੀ। ਇਹ ਉਹੀ ਖੂਨ ਆ, ਉਹੀ ਬੇਅੰਤ ਸਿੰਘ ਬੁੱਚੜ ਦਾ ਖੂਨ ਆ, ਉਹ ਤੇ ਉਹਦੀਆਂ ਰਗਾਂ 'ਚ ਬੋਲੂਗਾ ਹੀ ਬੋਲੂਗਾ, ਬੋਲਦਾ ਹੀ ਰਿਹਾ ਆ।
ਉਹ ਤਾਂ ਕਹਿੰਦੇ ਮੇਰੇ ਨਿੱਜੀ ਸਬੰਧ ਬੜੇ ਨੇ, ਕਹਿੰਦੇ ਬੜੇ ਚੰਗੀਆਂ ਨੀਤੀਆਂ ਨੇ ਸਰਕਾਰ ਦੀਆਂ, ਮੈਂ ਇਸੇ ਕਰਕੇ ਫੈਸਲਾ ਲਿਆ। ਕਾਂਗਰਸ ਪਾਰਟੀ ਦੇ ਲੀਡਰਾਂ ਦਾ ਬਿਆਨ ਆਇਆ, partap singh bajwa ਕਹਿੰਦੇ ਇਹ ਸਿੱਖ ਵਿਰੋਧੀ ਚਿਹਰਾ ਹੈਗਾ, ਬੀਜੇਪੀ ਨੂੰ ਭਾਰੀ ਪਵੇਗਾ।
ਬਾਜਵਾ ਸਾਹਿਬ ਨੂੰ ਅੱਜ ਪਤਾ ਲੱਗਾ ਇਹ ਸਿੱਖ ਵਿਰੋਧੀ ਹੈ। ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਜਿਹਦੀਆਂ ਜੜ੍ਹਾਂ 'ਚ ਇੰਦਰਾ ਗਾਂਧੀ ਨੇ ਤੇ ਕਾਂਗਰਸ ਨੇ ਜੜ੍ਹਾਂ 'ਚ ਤੇਲ ਪਾਉਣ ਦੀ ਕੋਸ਼ਿਸ਼ ਕੀਤੀ, ਬਾਜਵਾ ਸਾਹਿਬ ਵੀ ਤੇ ਉੱਥੇ ਬੈਠੇ। ਜੇ ਬੇਅੰਤ ਸਿੰਘ ਦੇ ਕਤਲ ਕੇਸ 'ਚ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਤੇ ਫਿਰ ਤਾਂ ਬਾਜਵਾ ਸਾਹਿਬ ਨੂੰ ਤੇ ਬਾਂਹ ਕੱਢ ਕੇ ਕਹਿਣਾ ਚਾਹੀਦਾ ਸੀਗਾ ਵੀ ਇਹ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਤੇ ਤੁਸੀਂ ਕਹਿੰਦੇ ਜੀ 10 ਸਾਲ ਤੋਂ ਮੈਂ ਦੇਖਦਾ ਰਿਹਾ ਜੀ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਤੇ ਫਿਰ ਪਹਿਲੋਂ ਕਿਉਂ ਨਹੀਂ ਬੋਲਦੇ ਰਹੇ ਤੁਸੀਂ? ਆ ਪਾਰਲੀਮੈਂਟ ਚੋਣਾਂ ਦਾ 4 ਜੂਨ ਨੂੰ ਰਿਜ਼ਲਟ ਆ ਜਾਣਾ ਹੈ ਤੇ ਉਹਦੇ caption amrinder singh ਦਾ ਵੀ ਪਤਾ ਲੱਗ ਜੂ, ਜਾਖੜ ਸਾਹਿਬ ਦਾ ਵੀ ਪਤਾ ਲੱਗ ਜੂ, ਮਨਪ੍ਰੀਤ ਸਿੰਘ ਬਾਦਲ ਦਾ ਵੀ ਪਤਾ ਲੱਗ ਜੂ।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਸਾਡੇ ਨਾਲ senior Akali leader Virsa Singh Valtoha phone line ਦੇ ਉੱਤੇ ਜੁੜੇ ਨੇ। ਵਲਟੋਹਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ ਜੀ, thank you.
Valtoha ਸਾਹਿਬ, ਅਕਾਲੀ ਦਲ ਅਤੇ ਬੀਜੇਪੀ ਦੀ ਗੱਠਜੋੜ ਨੂੰ ਲੈ ਕੇ ਦੋਨਾਂ ਤਰ੍ਹਾਂ ਦੇ ਲਗਾਤਾਰ ਬਿਆਨ ਆ ਰਹੇ ਨੇ। ਲੋਕ ਬਹੁਤ ਸਾਰੀਆਂ ਆਸਗਰਾਈਆਂ ਲਗਾ ਰਹੇ ਨੇ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ, ਕਹਿੰਦੇ ਵੀ ਇਹ ਸਿਰਫ ਦਿਖਾਵਾ ਕੀਤਾ ਜਾ ਰਿਹਾ, ਅੰਦਰੋਂ ਇਹਨਾਂ ਦਾ ਗੱਠਜੋੜ ਹੋ ਚੁੱਕਿਆ ਹੈਗਾ। ਅਸਲ ਸੱਚਾਈ ਕੀ ਹੈ?
ਇਹ ਲੋਕ ਤਾਂ ਨਹੀਂ ਕਹਿੰਦੇ, ਉਹ ਕਹਿੰਦੇ ਆ ਜਿਨ੍ਹਾਂ ਨੂੰ ਅਕਾਲੀ ਦਲ ਦੇ ਸਿਧਾਂਤ ਜਾਂ ਅਕਾਲੀ ਦਲ ਦਾ ਸਟੈਂਡ ਜਿਹੜਾ ਆ ਉਹ ਨਜ਼ਰ ਆਉਂਦਾ ਕਿ ਉਹਨਾਂ ਵਾਸਤੇ ਬਹੁਤ ਖਤਰਨਾਕ ਸਾਬਤ ਹੋਊਗਾ, ਉਹੀ ਲੋਕ ਕਹਿੰਦੇ ਆ। ਲੋਕ ਤਾਂ ਖੁਸ਼ ਨੇ, ਲੋਕ ਤਾਂ ਬਾਗੋ ਬਾਗ ਨੇ ਕਿ ਅਕਾਲੀ ਦਲ ਨੇ ਰਾਜਨੀਤਿਕ ਸ਼ਕਤੀ ਨੂੰ ਪਾਸੇ ਰੱਖ ਕੇ, ਰਾਜਨੀਤਿਕ ਗਿਣਤੀਆਂ ਮਿਣਤੀਆਂ ਨੂੰ ਪਾਸੇ ਰੱਖ ਕੇ ਆਪਣਾ ਜਿਹੜਾ ਸਭ ਕੁਛ ਹੈ ਉਹ ਪੰਥ, ਪੰਜਾਬ ਤੇ ਅਕਾਲੀ ਦਲ ਦੇ ਸਿਧਾਂਤਾਂ ਦੇ ਉੱਤੇ ਨਿਰਭਰ ਕਰ ਦਿੱਤਾ ਹੈ।
ਜੀ।
ਤੇ ਲੋਕਾਂ 'ਚ ਤੇ ਖਾਸ ਕਰਕੇ ਪੰਜਾਬੀਆਂ 'ਚ ਇਸ ਗੱਲ ਨੂੰ ਲੈ ਕੇ ਚਰਚੇ ਨੇ ਤੇ ਕਦੇ ਵੀ ਕਿਤੇ ਵੀ ਕਿਸੇ ਨੇ ਇਸ ਸ਼੍ਰੋਮਣੀ ਅਕਾਲੀ ਦਲ ਦੇ ਜਿਸ ਗੱਲ ਨੂੰ ਲੈ ਕੇ, ਜਿਹੜੀਆਂ ਸ਼ਰਤਾਂ ਨੂੰ ਲੈ ਕੇ ਜਾਂ ਜਿਹੜੇ ਮੁੱਦਿਆਂ ਨੂੰ ਲੈ ਕੇ, ਜਿਹੜੇ ਇਸ਼ੂਜ਼ ਨੂੰ ਲੈ ਕੇ ਜਿਹੜੇ ਮਤੇ ਪਾਸ ਕੀਤੇ ਗਏ ਹੈ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ, ਉਹਨਾਂ ਦੇ ਉੱਤੇ ਮੈਂ ਤਾਂ ਸੁਣਿਆ ਨਹੀਂ ਕਿਸੇ ਦਾ ਕੋਈ ਕਿੰਤੂ ਪਰੰਤੂ ਹੋਇਆ ਹੋਵੇ। ਹਰ ਇੱਕ ਨੇ ਕਿਹਾ ਕਿ ਬਹੁਤ ਵਧੀਆ, ਬਹੁਤ ਵਧੀਆ ਕੀਤਾ।
ਨਹੀਂ, ਪਰ ਵਿਰੋਧੀ ਤਾਂ ਸਵਾਲ ਚੁੱਕ ਰਹੇ ਨੇ ਨਾ, ਵਿਰੋਧੀ ਤਾਂ ਇਹ ਗੱਲ ਕਹਿ ਰਹੇ ਨੇ, ਕਹਿੰਦੇ ਇਹ ਤਾਂ ਸਿਰਫ ਪਿਛਲੀ ਵਾਰ ਵੀ ਜਦੋਂ ਗੱਠਜੋੜ ਤੋੜਿਆ ਸੀਗਾ, ਐਤਕੀ ਫਿਰ ਕਰਨ ਲੱਗੇ ਸੀ, ਇਹ ਤਾਂ ਕਿਸਾਨ ਬਾਰਡਰਾਂ ਦੇ ਉੱਤੇ ਬੈਠ ਗਏ ਤਾਂ ਕਰਕੇ ਜਿਹੜਾ ਅਕਾਲੀ ਦਲ ਦੇ ਦੁਬਾਰੇ ਜਿਹੜਾ ਗੱਠਜੋੜ ਟੁੱਟ ਗਿਆ।
ਵੀ ਚਲੋ ਵਿਰੋਧੀਆਂ ਦੀ ਗੱਲਾਂ ਤੇ ਵਿਰੋਧੀ ਤੇ ਗੱਲਾਂ ਕਰਦੇ ਹੁੰਦੇ ਜੀ, ਵਿਰੋਧੀ ਤੇ ਕਦੇ ਜੇ ਹੋਇਆ ਹੀ ਵਿਰੋਧੀ, ਉਹਨੇ ਤੇ ਕਹਾਣੀਆਂ ਬਣਾਉਣੀਆਂ ਹੀ ਬਣਾਉਣੀਆਂ। ਪਰ ਮੋਟੀ ਜਿਹੀ ਗੱਲ ਹੈ ਕਿ ਕਦੀ ਅਕਾਲੀ ਦਲ ਨੇ ਗੱਲ ਕੀਤੀ ਹੋਵੇ ਕਿ ਸਾਡੀ ਬੀਜੇਪੀ ਨਾਲ ਗੱਲ ਚੱਲਦੀ ਹੈ, ਬੀਜੇਪੀ ਦੇ ਆਗੂ ਕਹਿੰਦੇ ਰਹੇ ਆ ਜਾਂ ਮੀਡੀਆ ਕਹਿੰਦਾ ਰਿਹਾ, ਅਕਾਲੀ ਦਲ ਨੇ ਕਦੇ ਵੀ ਨਹੀਂ ਗੱਲ ਕੀਤੀ। ਅਕਾਲੀ ਦਲ ਤੇ ਆਪਣੀਆਂ ਕੋਸ਼ਿਸ਼ਾਂ ਜਿਹੜੀਆਂ ਸੀਗੀਆਂ, ਜੇ ਸਾਡੇ ਕੋਈ ਯਤਨ ਸੀਗੇ ਤੇ ਅਸੀਂ ਤੇ ਜਿਹੜੇ ਸਿੱਖ ਪੰਥ ਦੇ ਮਸਲੇ ਆ ਉਹਨਾਂ ਵਾਸਤੇ ਤੇ ਜਿਹੜੇ ਪੰਜਾਬ ਦੇ ਮਸਲੇ ਆ, ਚਾਹੇ ਕਿਸਾਨੀ ਦਾ ਮਸਲੇ ਆ ਜਾਂ ਕੋਈ ਹੋਰ ਮਸਲੇ ਨੇ, ਉਹਨਾਂ ਵਾਸਤੇ ਆਪਣੀ ਕੋਸ਼ਿਸ਼ ਕਰਦੇ ਰਹੇ ਹਾਂ।
ਜੀ
ਉਹ ਸਾਡੀ ਜਾਰੀ ਰਹੀ। ਅਸੀਂ ਤੇ ਕਦੇ ਵੀ ਗੱਠਜੋੜ ਦੀ ਤੇ ਕਦੇ ਗੱਲ ਹੀ ਨਹੀਂ ਕੀਤੀ।
ਜੀ।
ਇਹ ਤੇ ਮੀਡੀਆ ਦੀਆਂ ਖਬਰਾਂ ਜ਼ਰੂਰ ਚੱਲਦੀਆਂ ਨੇ। ਅਸੀਂ ਤੇ 2020 ਦਾ ਉਹਨਾਂ ਨੂੰ ਛੱਡ ਕੇ ਆਏ ਹਾਂ। ਉਸ ਤੋਂ ਬਾਅਦ ਨਾ ਅਸੀਂ ਕਿਸੇ ਤਰ੍ਹਾਂ ਦਾ ਕੋਈ ਯਤਨ ਕੀਤਾ ਤੇ ਨਾ ਅਸੀਂ ਲੋੜ ਸਮਝੀ ਹੈ। ਜਿੰਨਾ ਚਿਰ ਜਿਹੜੇ ਪੰਥ ਤੇ ਪੰਜਾਬ ਦੇ ਮਸਲੇ ਨੇ ਉਹਨਾਂ ਦਾ ਕੋਈ ਸਹੀ ਜਿਹੜਾ ਆ ਫੈਸਲਾ ਨਹੀਂ ਕੀਤਾ ਜਾਂਦਾ, ਅਸੀਂ ਕਿਸੇ ਪਾਸੇ ਵੀ ਨਹੀਂ ਤੁਰ ਸਕਦੇ।
ਜੇ ਮੰਨ ਲਓ ਭਾਜਪਾ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹੋ ਜਾਂਦੀ ਹੈ ਜੋ ਅਕਾਲੀ ਦਲ ਅੱਜ ਗੱਠਜੋੜ ਨੂੰ ਲੈ ਕੇ ਰੱਖ ਰਿਹਾ ਕਿ ਭਾਈ ਅਸੀਂ ਫੇਰ ਗੱਠਜੋੜ ਕਰਾਂਗੇ, ਸਾਡੀਆਂ ਸ਼ਰਤਾਂ ਮੰਨੋ, ਕੀ ਉਸ ਤੋਂ ਬਾਅਦ ਪਾਰਟੀ ਸੋਚੂਗੀ ਗੱਠਜੋੜ ਕਰਨ ਦਾ?
ਨਹੀਂ ਤਾਂ ਪਾਰਟੀ ਨੇ ਦੇਖਣਾ ਜਿਹੜੀ ਸਿਚੁਏਸ਼ਨ ਪੈਦਾ ਹੋਈ ਆ ਉਹ ਤੇ ਹੁਣ ਤੱਕ ਇਹੀ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਸਿੱਖ ਬੰਦੀਆਂ ਨੂੰ ਲੈ ਕੇ ਵਾਰ-ਵਾਰ ਕੇਂਦਰ ਸਰਕਾਰ ਨੂੰ ਚਿੱਠੀਆਂ ਲਿਖਦੇ ਰਹੇ ਆ ਕਿ ਸਾਨੂੰ ਸਮਾਂ ਦਿੱਤਾ ਜਾਵੇ, ਅਸੀਂ ਆਪਦਾ ਪੱਖ ਰੱਖਣਾ ਚਾਹੁੰਦੇ ਹਾਂ। ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੇਂਦਰ ਸਰਕਾਰ ਨੂੰ ਹਦਾਇਤ ਜਾਰੀ ਕੀਤੀ ਕਿ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਇਸ ਸੰਬੰਧੀ ਬਣਾਈ ਹੋਈ ਕਮੇਟੀ ਹੈ ਉਹਨੂੰ ਜਿਹੜੀ ਹੈ ਕੇਂਦਰ ਸਰਕਾਰ ਸੰਜੀਦਗੀ ਨਾਲ ਲਵੇ।
ਜੀ,
ਤੇ ਹੁਣ ਅਕਾਲ ਤਖਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉੱਤੇ ਤਾਂ ਸਿੱਖਾਂ ਵਾਸਤੇ ਕੁਛ ਨਹੀਂ ਗਾ। ਹਾਂਜੀ ਤੇ ਜਦੋਂ ਤੁਸੀਂ ਉਦੋਂ ਇਹ ਮਸਲੇ ਨਹੀਂ ਸੁਣੇ, ਜਦੋਂ ਚੋਣਾਂ ਵਿੱਚ ਆਉਣ ਤੋਂ ਪਹਿਲਾਂ ਜਾਂ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ, ਤੇ ਅੱਜ ਉਹਨਾਂ ਗੱਲਾਂ ਤੇ ਵਿਸ਼ਵਾਸ ਕਰਨਾ ਪਤਾ ਨਹੀਂ ਕਿੰਨਾ ਕੁ ਮੁਨਾਸਬ ਹੋਏਗਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਯਤਨਾਂ ਸਦਕਾ ਤਰਲੇ ਮਾਰਨ ਤੇ ਬੇਨਤੀਆਂ ਕਰਨ ਤੇ 2019 ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ, ਉਹਨਾਂ ਦੀ ਰਿਹਾਈ ਨੂੰ ਲੈ ਕੇ, ਭਾਈ ਰਾਜੋਆਣਾ ਦੀ ਸਜ਼ਾ ਫਾਂਸੀ ਤੋਂ ਉਮਰ ਕੈਦ ਤਬਦੀਲ ਕਰਨ ਨੂੰ ਲੈ ਕੇ ਨੋਟੀਫਿਕੇਸ਼ਨ ਤੱਕ ਜਾਰੀ ਹੋ ਗਿਆ।
ਜੀ ਬਿਲਕੁਲ। ਜੀ, ਜੀ,
ਹਾਂਜੀ, ਹੁਣ ਤੇ ਤੁਸੀਂ ਜ਼ਬਾਨੀ ਕਲਾਮੀ ਦੀਆਂ ਗੱਲਾਂ ਕਰਦੇ, ਜੇ ਨੋਟੀਫਿਕੇਸ਼ਨ ਜਾਰੀ ਕਰਕੇ ਅਗਲਿਆਂ ਲਾਗੂ ਨਹੀਂ ਕੀਤਾ ਤੇ ਜ਼ਬਾਨੀ ਕਲਾਮੀ ਗੱਲਾਂ ਤੇ ਕੌਣ ਵਿਸ਼ਵਾਸ ਕਰੂਗਾ?
ਜੀ,
ਬਾਕੀ ਜਿਹੜਾ ਅਜਿਹਾ ਫੈਸਲਾ ਹੈ, ਕੋਈ ਵੀ ਜਿਹੜਾ ਕੋਈ ਗੱਲ ਆਉਂਦੀ ਹੈ ਉਹ ਪਾਰਟੀ ਪੱਧਰ ਤੇ ਵਿਚਾਰੀ ਜਾਣੀ ਹੈ।
ਜੀ
ਪਾਰਟੀ ਨੇ ਬਕਾਇਦਾ ਜਿਹੜਾ ਹੈ ਬੜੀ ਲੰਬੀ ਚੌੜੀ ਮੀਟਿੰਗ ਕਰਕੇ ਔਰ ਕੱਲੀ ਕੱਲੀ ਗੱਲ ਤੇ ਜਿਹੜਾ ਆ ਕਿਹੜੇ ਇਸ਼ੂ ਨੇ ਆਪਣੇ ਔਰ ਕਿਹੜੇ ਇਸ਼ੂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਆ ਔਰ ਜੋ ਕੁਛ ਵੀ ਰਣਨੀਤੀ ਹੈ ਉਹ ਪੰਜਾਬ ਦੇ ਲੋਕਾਂ ਨੂੰ 22 ਮਾਰਚ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀ ਉਹਦੇ ਵਿੱਚ ਪਾਸ ਕੀਤੇ ਹੋਏ ਮਤਿਆਂ ਦੇ ਰਾਹੀਂ ਬੜੇ ਵਿਸਥਾਰ ਦੇ ਨਾਲ ਪੰਜਾਬ ਤੇ ਪੰਥ ਨੂੰ ਜਿਹੜਾ ਆ ਉਹ ਸਪਸ਼ਟ ਕਰ ਦਿੱਤਾ ਹੈ।
ਜੀ ਜੀ, ਇੱਕ ਸਿਆਸਤ ਨੂੰ ਲੈ ਕੇ ਕਾਫੀ ਭੁਚਾਲ ਬਣਿਆ ਹੋਇਆ ਹੈਗਾ, ਕਿਉਂਕਿ ਵੱਡੇ ਕਾਂਗਰਸੀ ਲੀਡਰ, ਵੱਡੇ ਚਿਹਰੇ ravneet bittu ਭਾਜਪਾ ਦਾ ਪੱਲਾ ਫੜ ਲੈਂਦੇ ਨੇ ਕੱਲ੍ਹ, ਉਸ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਦਾ ਭਵਿੱਖ ਕਿਵੇਂ ਦੇਖਦੇ ਹੋ ਤੇ ravneet bittu ਨੇ ਜੋ ਭਾਜਪਾ ਦਾ ਪੱਲਾ ਫੜਿਆ, ਕੀ ਉਹਨਾਂ ਨੇ ਸਹੀ ਕੀਤਾ, ਉਸ ਨੂੰ ਕਿਵੇਂ ਮੰਨਦੇ ਹੋ?
ਨਹੀਂ ਜੀ, ਸਾਡੀ ਵੱਲੋਂ ਉਹਨਾਂ ਦੀ ਰਾਜਨੀਤੀ ਵੱਖਰੀ ਹੈ।
ਹੂੰ
ਪਹਿਲੀ ਤੇ ਗੱਲ ਹੈ ਕਿ ਉਹ ਲੋਕ ਰਾਜਨੀਤੀ ਦੇ ਵਿੱਚ ਵੜਨੇ ਨਹੀਂ ਸੀ ਚਾਹੀਦੇ, ਜੇ ਵੜਦੇ ਵੀ ਸੀ ਤੇ ਕਾਮਯਾਬ ਨਹੀਂ ਸੀ ਹੋਣੇ ਚਾਹੀਦੇ।
ਹੂੰ
ਜਿੱਡਾ ਵੱਡਾ ਉਹਨਾਂ ਦਾ ਸਿੱਖ ਵਿਰੋਧੀ ਇਤਿਹਾਸ ਹੈ। ਪਰ ਚਲੋ ਸਾਡਿਆਂ ਨਾਲ ਵੋਟਾਂ ਪਾਈਆਂ ਤਾਂ ਹੀ ਬਣੇ।
ਹੂੰ
ਪਰ ਦੁੱਖ ਇਸ ਗੱਲ ਦਾ ਹੈ ਕਿ ਤੁਸੀਂ ਜਿੱਥੇ ਬੈਠੇ ਜੇ ਤੁਸੀਂ ਕੱਲ੍ਹ ਤੱਕ ਉਹਨਾਂ ਦੇ ਗੁਣ ਗਾਉਂਦੇ ਸੀ ਤੇ ਭਾਰਤੀ ਜਨਤਾ ਪਾਰਟੀ ਦਾ ਤੇ ਮੋਦੀ ਸਾਹਿਬ ਦਾ ਤੇ ਅਮਿਤ ਸ਼ਾਹ ਜੀ ਦਾ ਤੁਸੀਂ ਡਟ ਕੇ ਵਿਰੋਧ ਕਰਦੇ ਸੀ, ਅੱਜ ਵੀ ਉਹ ਵੀਡੀਓ ਜਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਜੋ ਵੀ ਇਹਨਾਂ ਦੇ ਮੂੰਹ ਚ ਆਉਂਦਾ ਸੀਗਾ ਬੋਲਦੇ ਰਹੇ ਆ, ਉਹ ਮੌਜੂਦ ਹੈ।
ਜੀ, ਹੂੰ
ਤੇ ਤੁਸੀਂ ਕਹਿੰਦੇ ਜੀ 10 ਸਾਲ ਤੋਂ ਮੈਂ ਦੇਖਦਾ ਰਿਹਾ ਜੀ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਤੇ ਫਿਰ ਪਹਿਲਾਂ ਕਿਉਂ ਨਹੀਂ ਬੋਲਦੇ ਰਹੇ ਤੁਸੀਂ?
ਉਹ ਤਾਂ ਕਹਿੰਦੇ ਮੇਰੇ ਨਿੱਜੀ ਸਬੰਧ ਬੜੇ ਨੇ, ਕਹਿੰਦੇ ਬੜੇ ਚੰਗੀਆਂ ਨੀਤੀਆਂ ਨੇ ਸਰਕਾਰ ਦੀਆਂ, ਮੈਂ ਇਸੇ ਕਰਕੇ ਫੈਸਲਾ ਲਿਆ।
ਹਾਂਜੀ, ਨਹੀਂ ਚੰਗੀਆਂ ਨੀਤੀਆਂ ਤੇ ਮਤਲਬ ਇਹਦਾ ਮਤਲਬ ਹੈ ਕਿ ਤੁਸੀਂ
ਉਹ ਤਾਂ ਇਹ ਵੀ ਗੱਲ ਵਲਟੋਹਾ ਸਾਹਿਬ ਕਹਿ ਰਹੇ ਨੇ, ਮਾਫ ਕਰਨਾ ਤੁਹਾਨੂੰ ਟੋਕ ਰਿਹਾ, ਉਹ ਕਹਿੰਦੇ ਮੈਂ ਪੰਜਾਬ ਦੇ ਲਈ ਫੈਸਲਾ ਲਿਆ ਕਿਉਂਕਿ ਪੰਜਾਬ ਨੂੰ ਬੀਜੇਪੀ ਜਿਹੜਾ ਇੱਕ ਦਲਦਲ 'ਚ ਪੰਜਾਬ ਫਸਿਆ ਉਹ 'ਚੋਂ ਕੱਢਣਾ ਚਾਹੁੰਦੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਜਿਹੜਾ ਸੁਰਿੱਧ ਹੋਵੇ, ਪੰਜਾਬ ਫਿਰ ਰੰਗਲਾ ਪੰਜਾਬ ਬਣੇ।
ਜਦੋਂ ਤੁਸੀਂ ਨਹੀਂ ਪਹਿਲਾਂ ਵੀ 2022 ਚ ਵੀ ਜਿਹੜੇ ਇਸੇ ਨਾਂ ਤੇ ਠੱਗੀ ਮਾਰ ਕੇ ਸਰਕਾਰ ਬਣਾ ਗਏ, ਜਿਨ੍ਹਾਂ ਨੇ ਚੀਕਾਂ ਕਢਾਈਆਂ ਪਈਆਂ ਅਸੀਂ ਪੰਜਾਬ ਦੇ ਹਾਂ, ਪੰਜਾਬ ਵਾਸਤੇ ਕਰਾਂਗੇ, ਪੰਜਾਬ ਦੇ ਸਭ ਤੋਂ ਵੱਡੇ ਹਮਦਰਦ ਅਸੀਂ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ।
ਹੂੰ ਜੀ, ਹੂੰ
ਪਤਾ ਨਹੀਂ ਰੰਗਲਾ ਕਿਸ ਤਰ੍ਹਾਂ ਦਾ ਬਣਾਉਣਾ ਹੈ। ਹਾਂਜੀ, ਜੇ ਤੁਸੀਂ ਪੰਥ ਤੇ ਪੰਜਾਬ ਦੇ ਮਸਲੇ ਨਹੀਂ ਸੁਣਦੇ ਜਦੋਂ ਤੁਹਾਡੇ ਕੋਲ ਰਾਜਸੀ ਸ਼ਕਤੀ ਹੈ, ਤੇ ਫਿਰ ਤੁਸੀਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਮਰਜ਼ੀ ਗੱਲਾਂ ਕਰੀ ਜਾਓ ਤੇ ਫਿਰ ਮਤਲਬ ਮੰਨੀਆਂ ਨਹੀਂ ਜਾ ਸਕਦੀਆਂ, ਸਵੀਕਾਰੀਆਂ ਨਹੀਂ ਜਾ ਸਕਦੀਆਂ।
ਹੂੰ ਹੂੰ ਹੂੰ
ਔਰ ਹੈਰਾਨੀ ਤੇ ਅਜਿਹੇ ਲੋਕਾਂ ਦੇ ਹੁੰਦੀ ਹੈ ਕਿ ਜਿਹੜੇ ਲੋਕ ਕੱਲ੍ਹ ਤੱਕ ਵੀ ਵਿਰੋਧ 'ਚ ਖੜੋਤੇ ਸੀ ਤੇ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ ਕੇਂਦਰ ਦੀਆਂ ਨੀਤੀਆਂ ਨੂੰ ਦੇਖ ਕੇ ਗੱਲਾਂ ਉੱਠਦੀਆਂ ਰਹੀਆਂ ਸੀ, ਉਹਨਾਂ ਬਾਰੇ ਯਕਦਮ ਹੀ ਜਿਹੜਾ ਆ ਤੁਸੀਂ ਆਪਣੀ ਭਾਸ਼ਾ ਹੀ ਬਦਲ ਲਓ, ਵਿਚਾਰ ਹੀ ਬਦਲ ਲਓ। ਹਾਂਜੀ, ਇਹਦਾ ਮਤਲਬ ਪਤਾ ਨਹੀਂ ਹੁਣ ਕਿਹੜਾ ਕਿਰਦਾਰ ਹੈ।
ਪਰ ਉਦੋਂ ਪਹਿਲਾਂ ਵੀ ਬੀਜੇਪੀ ਦੇ ਹੱਕ 'ਚ ਜਦੋਂ ਬੰਦੀ ਸਿੰਘਾਂ ਦੀ ਗੱਲ ਚੱਲਦੀ ਸੀਗੀ ਤਾਂ ਹਮੇਸ਼ਾ ਉਹ ਵਿਰੋਧ 'ਚ ਹੀ ਬੋਲਦੇ ਸੀ ਬੰਦੀ ਸਿੰਘਾਂ ਦੇ ਤੇ ਬੀਜੇਪੀ ਦੇ ਹੱਕ ਦੇ ਵਿੱਚ ਭੁਗਤਦੇ ਨਜ਼ਰ ਆਉਂਦੇ ਸੀਗੇ।
ਤੁਸੀਂ ਵੀ ਬਹੁਤ ਵਾਰੀ ਉਹਨਾਂ ਦੇ ਉੱਤੇ ਤੰਜ ਕਸੇ ਨੇ, ਬਹੁਤ ਵਾਰੀ ਤੁਸੀਂ ਵੀ ਸਵਾਲ ਉਠਾਏ ਨੇ।
ਨਹੀਂ, ਇਕੱਲੇ ਬੰਦੀ ਸਿੰਘਾਂ ਦਾ ਮਸਲਾ ਨਹੀਂ ਗਾ।
ਹੂੰ
ਜਿੱਥੇ ਸਿੱਖੀ ਦੀ ਗੱਲ ਆਉਂਦੀ ਸੀ ਉੱਥੇ ਤੇ ਜਿਹੜਾ ਬੇਅੰਤ ਸਿੰਘ ਦੇ ਪਰਿਵਾਰ ਤੋਂ ਕਿਸੇ ਤਰ੍ਹਾਂ ਦੀ ਆਸ ਰੱਖੀ ਨਹੀਂ ਜਾ ਸਕਦੀ।
ਹੂੰ
ਇਹ ਉਹੀ ਖੂਨ ਆ, ਉਹੀ ਬੇਅੰਤ ਸਿੰਘ ਬੁੱਚੜ ਦਾ ਖੂਨ ਆ, ਉਹ ਤੇ ਉਹਦੀਆਂ ਰਗਾਂ 'ਚ ਬੋਲੂਗਾ ਹੀ ਬੋਲੂਗਾ, ਬੋਲਦਾ ਹੀ ਰਿਹਾ ਆ। ਬਾਕੀ ਜਿਹੜਾ ਕੱਲ੍ਹ ਤੱਕ ਤੁਸੀਂ ਭਾਰਤੀ ਜਨਤਾ ਪਾਰਟੀ ਤੇ ਜਾਂ ਜਿਹੜੇ ਮੋਦੀ ਸਾਹਿਬ ਨੇ ਜਾਂ ਅਮਿਤ ਸ਼ਾਹ ਜੀ ਨੇ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਰਹੇ ਜੇ, ਸਵਾਲ ਉਠਾਉਂਦੇ ਰਹੇ ਜੇ, ਬੀਜੇਪੀ ਦੀਆਂ ਨੀਤੀਆਂ ਤੇ ਸਵਾਲ ਉਠਾਉਂਦੇ ਰਹੇ ਜੇ, ਤੇ ਗਾਂਧੀ ਪਰਿਵਾਰ ਦਾ ਤੇ ਕਾਂਗਰਸ ਦਾ ਜੱਸ ਗਾਉਂਦੇ ਰਹੇ ਜੇ, ਉਹਨੂੰ ਕਿਹੜੇ ਖੂਹ ਸੁੱਟ ਰਹੇ ਜੇ, ਉਹ ਲੋਕਾਂ ਨੂੰ ਦੱਸ ਦਿਓ।
ਹੂੰ ਹੂੰ ਜੀ। ਕਾਂਗਰਸ ਪਾਰਟੀ ਦੇ ਲੀਡਰਾਂ ਦਾ ਬਿਆਨ ਆਇਆ, partap singh bajwa ਕਹਿੰਦੇ ਇਹ ਸਿੱਖ ਵਿਰੋਧੀ ਚਿਹਰਾ ਗਾ, ਬੀਜੇਪੀ ਨੂੰ ਭਾਰੀ ਪਵੇਗਾ।
ਚਲੋ ਬਾਜਵਾ ਸਾਹਿਬ ਨੂੰ ਅੱਜ ਪਤਾ ਲੱਗਾ ਇਹ ਸਿੱਖ ਵਿਰੋਧੀ ਹੈ।
ਹੂੰ
ਇਹੀ ਤੇ ਗੱਲਾਂ ਨੇ ਨਾ ਜੀ। ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਜਿਹਦੀਆਂ ਜੜ੍ਹਾਂ 'ਚ ਇੰਦਰਾ ਗਾਂਧੀ ਨੇ ਤੇ ਕਾਂਗਰਸ ਨੇ ਜੜ੍ਹਾਂ 'ਚ ਤੇਲ ਪਾਉਣ ਦੀ ਕੋਸ਼ਿਸ਼ ਕੀਤੀ,
ਹੂੰ
ਪੰਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਬਾਜਵਾ ਸਾਹਿਬ ਵੀ ਤੇ ਉੱਥੇ ਬੈਠੇ।
ਹੂੰ ਜੀ
ਹਾਂਜੀ, ਸਿਆਸਤ ਯਾਰ ਆਪਦੀ ਥਾਂ ਤੇ ਆ, ਪੰਥ ਤੇ ਪੰਜਾਬ ਆਪਦੀ ਥਾਂ ਤੇ ਆ। ਹਾਂਜੀ, ਇਹ ਪੰਜਾਬ ਜਿਹੜਾ ਹੈ ਪੰਥ ਦੇ ਨਾਂ ਤੇ, ਗੁਰਾਂ ਦੇ ਨਾਂ ਤੇ ਵਸਦਾ ਆ।
ਹੂੰ
ਤੇ ਜੇ ਇੱਥੇ ਸਿੱਖੀ ਦੀ ਗੱਲ ਨਹੀਂ ਹੋਣੀ, ਪੰਥ ਦੀ ਗੱਲ ਨਹੀਂ ਹੋਣੀ, ਹਾਂਜੀ, ਜੇ ਪੰਥ ਦੀ ਖਾਤਰ ਜਾਂ ਸਿੱਖੀ ਦੀ ਖਾਤਰ ਜਿਨ੍ਹਾਂ ਨੇ ਉਸ ਜਜ਼ਬਾਤੀ ਵੇਗ ਦੇ ਵਿੱਚ, ਜਿਨ੍ਹਾਂ ਨੇ ਜਦੋਂ ਕੌਮ ਤੇ ਧਰਮ ਤੇ ਹਮਲਾ ਹੋਇਆ ਸੀਗਾ, ਇੱਕ ਰਾਜਨੀਤਿਕ ਖੇਡ ਵੋਟਾਂ ਦੀ ਖਾਤਰ ਖੇਡੀ ਗਈ ਸੀ, ਤੇ ਉਹਦੇ ਵਿਰੁੱਧ ਜਿਹੜਾ ਕਦਮ ਚੁੱਕਿਆ ਸੀਗਾ ਤੇ ਉਹਨਾਂ ਨੂੰ ਸਜ਼ਾਵਾਂ ਹੋ ਗਈਆਂ, ਸਜ਼ਾਵਾਂ ਭੁਗਤ ਲਈਆਂ।
ਜੀ ਹੂੰ ਹੂੰ ਹੂੰ
ਹਾਂਜੀ, ਤੇ ਫਿਰ ਜੇ ਬੇਅੰਤ ਸਿੰਘ ਦੇ ਕਤਲ ਕੇਸ 'ਚ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ, ਤੇ ਫਿਰ ਤਾਂ ਬਾਜਵਾ ਸਾਹਿਬ ਨੂੰ ਤੇ ਬਾਂਹ ਕੱਢ ਕੇ ਕਹਿਣਾ ਚਾਹੀਦਾ ਸੀਗਾ ਵੀ ਇਹ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ।
ਜੀ ਹੂੰ
ਹੁਣ ਤੁਸੀਂ ਦੂਰੇ ਤੀਰੇ ਐਵੇਂ ਗੱਲਾਂ ਕਰਨ ਦੀ ਖਾਤਰ ਜੋ ਮੂੰਹ ਚ ਆਉਂਦਾ ਬੋਲ ਦਿੰਦੇ ਆ।
ਤੁਸੀਂ ਇਹ ਗੱਲ ਕਹਿੰਦੇ ਹੋ ਵੀ ਦੂਹਰੇ ਮਾਪਦੰਡ ਦਿਖਾਏ ਜਾ ਰਹੇ ਨੇ, ਅੱਜ ਦੂਹਰਾ ਚਿਹਰਾ ਲੋਕਾਂ ਮੂਹਰੇ।
ਪਤਾ ਨਹੀਂ ਦੂਰਾ ਤੇ ਆਪਾਂ ਕਹਿ ਹੀ ਦਿੰਦੇ ਹਾਂ, ਪਤਾ ਨਹੀਂ ਕਿੰਨੇ ਹੋਰ ਹੀ ਤਰ੍ਹਾਂ ਦਾ ਹਿਸਾਬ ਕਿਤਾਬ ਬਣਿਆ ਫਿਰਦਾ।
ਹੂੰ ਬੀਜੇਪੀ ਨੂੰ ਲੈ ਕੇ ਸਿਆਸੀ ਗਲਿਆਰਿਆਂ 'ਚ ਬੜੀਆਂ ਚਰਚਾਵਾਂ ਚੱਲ ਰਹੀਆਂ, ਕਹਿੰਦੇ ਬੀਜੇਪੀ ਹਰ ਵੱਡਾ ਲੀਡਰ ਆਪਣੇ ਅੰਦਰ ਲੈ ਰਹੀ ਆ, ਆਪਣੇ ਨਾਲ ਜੁਆਇਨ ਕਰਾ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਬੀਜੇਪੀ ਚਲੇ ਗਏ, ਵੱਡਾ ਚਿਹਰਾ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਚਲੇ ਗਏ, ਸੁਨੀਲ ਜਾਖੜ, ਮਨਪ੍ਰੀਤ ਬਾਦਲ, ਹੁਣ ਐਮਪੀ ravneet bittu. ਬੀਜੇਪੀ ਕਹਿੰਦੇ ਆਪਦੀ ਪਕੜ ਮਜ਼ਬੂਤ ਕਰਦੀ ਜਾ ਰਹੀ ਆ, ਹੋ ਸਕਦਾ ਕਿ ਬੀਜੇਪੀ ਇਕੱਲੀ ਹੀ ਆਉਣ ਵਾਲੇ ਸਮੇਂ 'ਚ ਸਰਕਾਰ ਬਣਾ ਜੇ।
ਪਹਿਲੀ ਤੇ ਗੱਲ ਹੈ ਜੀ, ਆ ਪਾਰਲੀਮੈਂਟ ਚੋਣਾਂ ਦਾ 4 ਜੂਨ ਨੂੰ ਰਿਜ਼ਲਟ ਆ ਜਾਣਾ ਹੈ ਤੇ ਉਹਦੇ caption amrinder singh ਦਾ ਵੀ ਪਤਾ ਲੱਗ ਜੂ ਜਾਖੜ ਸਾਹਿਬ ਦਾ ਵੀ ਪਤਾ ਲੱਗ ਜੂ, ਮਨਪ੍ਰੀਤ ਸਿੰਘ ਬਾਦਲ ਦਾ ਵੀ ਪਤਾ ਲੱਗ ਜੂ, ਤੇ ਜਿਹੜੇ ਜਿਹੜੇ ਹੋਰ ਤੁਸੀਂ ਗੱਲਾਂ ਕਰਦੇ ਜੇ ਉਹਨਾਂ ਦਾ ਸਾਰਾ ਕੁਝ ਹੀ ਪਿਆ ਜਿਹੜਾ ਸਾਹਮਣੇ ਆ ਜੂ ਕਿ ਵੱਡਿਆਂ ਦਾ ਕੀ ਹਾਲ ਹੈ।
ਜੀ,
ਇਸ ਤੋਂ ਵੱਡੇ ਤੇ ਕੋਈ ਨਹੀਂ ਨਾ ਹੈਗੇ ਹਾਂਜੀ, ਉਹਨਾਂ ਦਾ ਕੀ ਹਾਲ ਹੈ।
ਜੀ।
ਹਾਂਜੀ, ਉਹ ਸਾਰਾ ਕੁਝ ਸਾਹਮਣੇ ਆ ਜਾਣਾ, ਉਹਨਾਂ ਨੂੰ ਖੁਦ ਨੂੰ ਪਤਾ ਹੈ ਕਿ ਸਾਡਾ ਰਿਜ਼ਲਟ ਕੀ ਹੈ।
ਜੀ ਜੀ ਜੀ
ਅਕਾਲੀ ਦਲ ਦੇ ਨਾਲ, ਅਕਾਲੀ ਦਲ ਦੀ ਸਪੋਰਟ ਦੇ ਨਾਲ ਕੋਈ ਜਿਹੜੀਆਂ ਸੀਟਾਂ ਆ ਸਕਦੀਆਂ ਸੀਗੀਆਂ, ਹੁਣ ਇੱਕ ਵੀ ਸੀਟ ਲੈ ਕੇ ਦਿਖਾ ਦੇਣ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਵਾਲੇ।
ਜੀ। ਬਹੁਤ ਬਹੁਤ ਸ਼ੁਕਰੀਆ ਵਲਟੋਹਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਧੰਨਵਾਦ।